ਹਾਂਜੀ ਦੋਸਤੋ, ਆਪਾਂ ਲੈ ਕੇ ਆਏ ਤੁਹਾਡੇ ਲਈ ਨਿਊ ਟਿਪਸ ਐਂਡ ਟ੍ਰਿਕਸ। ਤੁਹਾਡਾ ਵੀ ਗੈਸ ਇਸ ਤਰ੍ਹਾਂ ਗੰਦਾ ਹੋ ਚੁੱਕਿਆ, ਆਓ ਕਰਦੇ ਆਪਾਂ ਸਾਫ਼। ਉਹਦੇ ਲਈ ਚਾਹੀਦਾ ਸਾਨੂੰ ਇੱਕ ਚਮਚ ਬੇਕਿੰਗ ਸੋਡਾ। ਬੇਕਿੰਗ ਸੋਡੇ ਨੂੰ ਆਪਾਂ ਗੈਸ ਦੇ ਬਰਨਰ ਦੇ ਉੱਤੇ ਖਿਲਾਰ ਦੇਵਾਂਗੇ, ਸਪਰੈਡ ਕਰ ਦੇਵਾਂਗੇ ਦੋਨੋਂ ਬਰਨਰ ਦੇ ਉੱਤੇ। ਔਰ ਤੁਹਾਨੂੰ ਗੈਸ ਦਾ ਆਲਾ ਦੁਆਲਾ ਵੀ ਗੰਦਾ ਲੱਗੇ ਤਾਂ ਉੱਥੇ ਵੀ ਪਾ ਸਕਦੇ ਹੋਗੇ। ਉਸ ਦੇ ਲਈ ਸਾਨੂੰ ਸਕਵੀਜ਼ ਕਰਕੇ ਇੱਕ ਲਾਈਮਨ ਚਾਹੀਦਾ, ਪੂਰਾ ਪ੍ਰੋਪਰ ਵੇ ਨਾਲ ਸਕਵੀਜ਼ ਕਰ ਦੇਣਾ। ਇਹਦੇ ਉੱਪਰ ਦੋਨੋਂ ਗੈਸਸ ਦੇ ਉੱਤੇ ਆਪਾਂ ਸਪਰੈਡ ਕਰ ਦੇਣਾ ਇਹਨੂੰ ਪ੍ਰੋਪਰ ਵੇ ਨਾਲ। ਇਸ ਨਾਲ ਜਿਹੜਾ ਗੰਦਾ ਹੋਇਆ ਗੈਸ ਆ, ਉਹ ਉਹਦੀ ਮੈਲ ਆ ਜਿਹੜੀ ਉਖੜ ਜਾਵੇਗੀ। ਤੇ ਤੁਹਾਡੇ ਕੋਲੇ ਇਨੋ ਹੈ ਤਾਂ ਇਨੋ ਪਾ ਸਕਦੇ ਹੋ, ਇਨੋ ਨਾਲ ਜ਼ਿਆਦਾ ਰਿਜ਼ਲਟ ਜਲਦੀ ਦੇ ਦਿੰਦਾ ਹੈ। ਆਪਾਂ ਇਸ ਨੂੰ ਇਸ ਤਰ੍ਹਾਂ ਕਰਕੇ ਪੰਜ ਮਿੰਟ ਲਈ ਰੱਖ ਦੇਣਾ। ਉਸ ਤੋਂ ਪਹਿਲਾਂ ਆਪਾਂ ਪਾਉਣਾ ਇਹਦੇ ਵਿੱਚ ਸ਼ੈਂਪੂ। ਜੇਕਰ ਤੁਹਾਡੇ ਕੋਲ ਕਲੀਨਿਕ ਪਲੱਸ ਹੈ ਤਾਂ ਕਲੀਨਿਕ ਪਲੱਸ ਵੀ ਪਾ ਸਕਦੇ ਹੋਗੇ। ਮੇਰੇ ਕੋਲ ਹੈਲੋ ਸ਼ੈਂਪੂ ਆ, ਮੈਂ ਹੈਲੋ ਸ਼ੈਂਪੂ ਦੇ ਦੋ ਚਮਚੇ ਪਾ ਰਹੀ ਹਾਂਗੀ ਇਹਦੇ ਉੱਤੇ ਔਰ ਪ੍ਰੋਪਰ ਵੇ ਨਾਲ ਸਪਰੈਡ ਕਰਕੇ ਰੱਖ ਦੇਵਾਂਗੀ ਤੇ ਸਟੀਲ ਵੂਲ ਫੇਰ ਦੇਵਾਂਗੀ ਉਹਨਾਂ ਉੱਪਰ। ਪੰਜ ਮਿੰਟ ਲਈ ਇਹਨੂੰ ਰੈਸਟਿੰਗ ਤੇ ਰੱਖ ਦੇਣਾ ਤਾਂ ਜੋ ਜਿਹੜੀ ਇਹਦੀ ਮੈਲ ਆ ਪ੍ਰੋਪਰ ਵੇ ਨਾਲ ਉੱਠ ਜਾਵੇ। ਫਿਰ ਤੁਸੀਂ ਸਟੀਲ ਵੂਲ ਦੇ ਤੇ ਜਾਂ ਤੁਹਾਡੇ ਕੋਲ ਕੋਈ ਵੀ ਹੋਰ ਵੂਲ ਹੋਵੇ, ਤੁਸੀਂ ਉਹਦੇ ਨਾਲ ਗੈਸ ਨੂੰ ਕਲੀਨ ਕਰ ਲੈਣਾ ਪ੍ਰੋਪਰ ਵੇ ਨਾਲ, ਉਹਦੀ ਮੈਲ ਨੂੰ ਸਾਰਾ ਉਤਾਰ ਦੇਣਾ। ਮੈਂ ਵੀ ਇੱਥੇ ਸਟੀਲ ਵੂਲ ਲੈ ਕੇ ਉਹਦੀ ਉਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਰਹੀ ਸੀ ਤਾਂ ਜੋ ਉਹਦੀ ਮੈਲ ਉਤਰ ਜਾਵੇ। ਸਟੀਲ ਵੂਲ ਸੀ ਮੇਰੇ ਕੋਲ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਮੈਲ ਉਤਰਨੀ ਸ਼ੁਰੂ ਹੋ ਚੁੱਕੀ ਹੈਗੀ। ਅਗਰ ਜਲਦੀ ਰਿਜ਼ਲਟ ਚਾਹੀਦਾ, ਇਨੋ ਜ਼ਰੂਰ ਪਾ ਲਿਓ ਜੀ, ਪਰ ਸਾਡੇ ਕੋਲ ਇਨੋ ਨਹੀਂ ਸੀ, ਅਸੀਂ ਤਾਂ ਓਨਲੀ ਬੇਕਿੰਗ ਸੋਡਾ ਦੇ ਤੇ ਔਰ ਸ਼ੈਂਪੂ ਤੇ ਲਾਈਮਨ ਦੇ ਨਾਲ ਹੀ ਇਹ ਗੈਸ ਨੂੰ ਸਾਫ਼ ਕਰ ਰਹੇ ਹਾਂ ਜੀ। ਹਾਂਜੀ, ਆਪਣਾ ਗੈਸ ਸਾਫ਼ ਹੋਣਾ ਸ਼ੁਰੂ ਹੋ ਚੁੱਕਿਆ ਕਿ ਤੁਸੀਂ ਦੇਖ ਸਕਦੇ ਹੋ ਕਿ ਹੌਲੀ ਹੌਲੀ ਇਹਦੀ ਮੈਲ ਉਤਰਨੀ ਸ਼ੁਰੂ ਹੋ ਗਈ ਹੈ। ਫਿਰ ਆਪਾਂ ਇਹਨੂੰ ਕਿਸੇ ਸਾਫ਼ ਕੱਪੜੇ ਨਾਲ ਇਹਦੀ ਸਾਰੀ ਗੰਦਗੀ ਜਾਂ ਮੈਲ ਉਤਾਰ ਦੇਵਾਂਗੇ, ਜੋ ਆਪਣੇ ਕੋਲ ਸਰਫ ਵਗੈਰਾ ਜਾਂ ਇਹਦੇ ਉੱਤੇ ਸ਼ੈਂਪੂ ਵਗੈਰਾ ਖਿਲ ਰਿਹਾ ਹੋਇਆ ਸੀ, ਉਹ ਉਤਾਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਗੈਸ ਪ੍ਰੋਪਰ ਵੇ ਨਾਲ ਸਾਫ਼ ਹੋ ਚੁੱਕਿਆ, ਕਿੰਨਾ ਸ਼ਾਈਨ ਕਰ ਰਿਹਾ ਹੈਗਾ। ਟਿਪਸ ਐਂਡ ਟ੍ਰਿਕਸ ਅਪਣਾ ਕੇ ਦੇਖਣਾ। ਅਗਰ ਤੁਹਾਡੇ ਕਿਚਨ ਦੇ ਵਿੱਚ ਵੀ ਤੁਹਾਡਾ ਗੈਸ ਗੰਦਾ ਹੈ ਤਾਂ ਤੁਸੀਂ ਵੀ ਸਾਫ਼ ਜ਼ਰੂਰ ਕਰਨਾ ਜੀ। ਦੇਖੋ, ਬਿਲਕੁਲ ਸਾਫ਼ ਹੋ ਚੁੱਕਿਆ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।